ਸੰਗਤ ਜੀ, ਮੇਰੀਆਂ ਭੈਣਾਂ, ਮਾਤਾਵਾਂ, ਮੇਰੇ ਵੀਰੋ, ਨੰਨੇ ਦੇ ਸਾਡੇ ਭਰਾ ਦੇ ਸਾਥੀਓ, ਆਓ ਗੁਰੂ ਸਾਹਿਬ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਮੇਰੀ ਇਲੈਕਸ਼ਨ 'ਚ ਵੀ ਇਸੇ ਤਰ੍ਹਾਂ ਹੀ ਇਸੇ ਘਰ ਦੇ ਵਿੱਚ ਰੌਣਕ ਲਾਈ ਸੀ ਤੇ ਪ੍ਰਮਾਤਮਾ ਨੇ ਕਿਰਪਾ ਕੀਤੀ, ਅੱਜ ਤੁਸੀਂ ਫਿਰ ਬਹੁਤ ਵੱਡਾ ਇਕੱਠ ਕਰਕੇ ਦਿਖਾ ਦਿੱਤਾ ਕਿ ਜੋ ਆਮ ਆਦਮੀ ਪਾਰਟੀ ਦੇ
ਆਏ, ਉਹਨਾਂ 'ਚ ਤੁਸੀਂ ਸਾਰੇ ਹੀ, ਮੈਂ ਵੀ ਇਨਕਲੂਡ, ਅੱਗੇ ਆਪਾਂ ਸੰਘਰਸ਼ ਕਰਦੇ ਰਹੇ, ਕਿਉਂਕਿ ਜਿਹੜਾ ਸੰਘਰਸ਼ ਕਰਕੇ ਹੀ ਉਹ ਜਿਹੜੇ ਕਾਨੂੰਨ ਰੱਦ ਹੋਏ, ਤੁਹਾਡਾ ਉਹ 'ਚ ਵੀ ਬਹੁਤ ਵੱਡਾ ਨੌਜਵਾਨਾਂ ਦਾ ਬੜਾ ਵੱਡਾ ਯੋਗਦਾਨ। ਤੇ ਬਾਕੀ ਕਦੇ ਇਹ ਐਮਐਸਪੀ ਬੰਦ ਕਰਨ ਨੂੰ ਫਿਰਦੇ ਆ, ਕਦੇ ਪੰਜਾਬ ਦੀਆਂ ਜਿਹੜੀਆਂ ਪੇਮੈਂਟਾਂ ਨੇ ਉਹ ਨਹੀਂ ਦਿੰਦੇ। ਮੈਂ ਤਾਂ ਤੁਹਾਨੂੰ ਇਹੀ ਬੇਨਤੀ ਕਰਦਾ ਵੀ ਜਿਹੜੀ 1 ਜੂਨ ਆਉਣੀ ਹੈ, 1 ਜੂਨ ਨੂੰ ਆਪਾਂ ਇੱਕ ਇੱਕ ਵੋਟ ਝਾੜੂ ਨੂੰ ਦਈਏ ਤਾਂ ਕਿ ਆਪਾਂ ਇੱਥੋਂ sahnewal ਹਲਕਾ ਜਿੱਤ ਕੇ ਜਾਈਏ। ਮੈਂ ਫਤਿਹਗੜ੍ਹ ਸਾਹਿਬ ਤੋਂ ਲੋਕ ਸਭਾ ਜਿੱਤ ਕੇ ਜਾਵਾਂ ਤਾਂ ਕਿ ਜਿਹੜੀ ਤੁਹਾਡੀ ਆਵਾਜ਼ ਹੈ। ਅੱਜ ਲਾਟੋ ਵਿਖੇ ਸਾਡੇ ਹਰਦੀਪ ਮੁੰਡੀਆਂ ਸਾਹਿਬ, ਜਰਗ ਸਾਹਿਬ, ਸਾਡੇ ਭਰਾ ਤਜਿੰਦਰ ਜੀ, ਬਿਸ਼ਪ ਜੀ ਤੇ ਸਾਡੇ ਭਰਾ, ਮੈਨੂੰ ਦੱਸ, ਪੂਰਾ ਨਾਮ ਦੱਸੋ।
ਜਗਜੀਤ ਹੈ।
ਜਗਜੀਤ ਜੀ, ਸਾਡੇ ਨੰਨਾ ਸਾਹਿਬ, ਨੰਨਾ ਜੀ, ਜਿਨ੍ਹਾਂ ਨੇ ਅੱਜ ਯੂਥ ਦਾ ਬਹੁਤ ਭਰਵਾਂ ਇਕੱਠ ਕੀਤਾ। ਮੈਂ ਵਧਾਈ ਦੇਵਾਂਗਾ ਇਹਨਾਂ ਨੂੰ ਤੇ ਧੰਨਵਾਦ ਵੀ ਕਰਦਾ, ਜਿਨ੍ਹਾਂ ਨੇ ਅੱਜ ਸਾਡੀ ਜਿਹੜੀ ਮੁਹਿੰਮ ਚੱਲਦੀ ਹੈ, ਸਵੇਰ ਦੇ ਪਿੰਡਾਂ ਜਾਂਦੇ ਆ ਤੇ ਸਾਡੀ ਮੁਹਿੰਮ ਨੂੰ ਬਹੁਤ ਵੱਡਾ ਹੁੰਗਾਰਾ ਦਿੱਤਾ। ਮੈਂ ਆਸ ਕਰਦਾ ਆਪਣੇ ਨੌਜਵਾਨਾਂ ਵੀਰਾਂ ਤੋਂ ਵੀ ਜਿਹੜੀ 1 ਜੂਨ ਆਉਣੀ ਹੈ, ਇੱਕ ਇੱਕ ਵੋਟ ਆਪਾਂ ਆਮ ਆਦਮੀ ਪਾਰਟੀ ਨੂੰ ਦਈਏ ਤਾਂ ਕਿ ਆਪਾਂ ਪੰਜਾਬ ਨੂੰ ਤਰੱਕੀ ਵੱਲ ਲੈ ਕੇ ਜਾਈਏ। ਜੇ ਮੈਂ ਜਿੱਤ ਕੇ ਜਾਵਾਂਗਾ ਤਾਂ ਲੋਕ ਸਭਾ 'ਚ ਤੁਹਾਡੀ ਜਿਹੜੀ ਹਲਕੇ ਦੀ ਹੈ, ਲੋਕਾਂ ਦੀ ਆਵਾਜ਼ ਬੁਲੰਦ ਕਰ ਸਕਾਂ। ਬਹੁਤ ਵਧੀਆ, ਅੱਜ ਸਵੇਰ ਦੇ ਐਮਐਲਏ ਸਾਹਿਬ ਨਾਲ ਹੀ ਹੈ। ਘੱਟੋ ਘੱਟ ਇਹ ਨੌਵਾਂ ਪ੍ਰੋਗਰਾਮ ਹੈ ਤੇ ਨੌ ਪਿੰਡਾਂ, ਨੌਵੇਂ ਪ੍ਰੋਗਰਾਮ 'ਚ ਵੀ ਅੱਜ ਬਹੁਤ ਵਧੀਆ ਰਿਸਪੌਂਸ ਤੁਸੀਂ ਦੇਖ ਹੀ ਰਹੇ ਹੋ। ਤੁਹਾਡੇ ਨੌਜਵਾਨ ਭਰਾ ਇੱਥੇ ਆਏ ਹੈ ਤੇ ਪਿੰਡਾਂ 'ਚ ਵੀ ਬਹੁਤ ਵਧੀਆ ਰਿਸਪੌਂਸ ਹੈ। ਸਾਨੂੰ ਪੂਰੀ ਆਸ ਹੈ ਜਦੋਂ 4 ਜੂਨ ਨੂੰ ਰਿਜ਼ਲਟ ਆਊਗਾ ਤੇ ਅਸੀਂ ਇਹ ਲੋਕ ਸਭਾ ਬਹੁਤ ਵਧੀਆ ਜਿੱਤਾਂਗੇ।
ਅੱਜ ਹਲਕਾ sahnewal ਦੇ ਵਿੱਚ ਸਾਡੇ ਲੋਕ ਸਭਾ ਦੇ ਉਮੀਦਵਾਰ ਸਰਦਾਰ ਗੁਰਪ੍ਰੀਤ ਸਿੰਘ ਜੀ ਪੀ ਦੇ ਹੱਕ 'ਚ ਸਵੇਰ ਦੀਆਂ ਮੀਟਿੰਗਾਂ ਹੋ ਰਹੀਆਂ, ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ। ਅੱਜ ਹੁਣ ਅਸੀਂ ਆਪਾਂ ਲਾਟੋ ਖੜ੍ਹੇ ਹਾਂ ਤੇ ਸਾਡੇ ਨੰਨੇ ਵੀਰ ਦੇ ਜਿਹੜੇ ਨੌਜਵਾਨ ਸਾਥੀ ਆ ਪੂਰੇ ਹਲਕੇ ਦੇ, ਮੇਰੀ ਇਲੈਕਸ਼ਨ 'ਚ ਵੀ ਇਸੇ ਤਰ੍ਹਾਂ ਆਏ ਸੀ ਤੇ ਬਹੁਤ ਭਰਵਾਂ ਇਕੱਠ ਕਰਕੇ ਤੇ ਬਹੁਤ ਵੱਡੀ ਲੀਡ 'ਚ ਮੈਨੂੰ ਜਿਤਾਇਆ ਸੀ। ਤੇ ਅੱਜ ਇਹਨਾਂ ਨੇ ਫਿਰ ਵਾਅਦਾ ਕੀਤਾ ਕਿ ਸਰਦਾਰ ਗੁਰਪ੍ਰੀਤ ਸਿੰਘ ਜੀ ਪੀ ਦੇ ਹੱਕ 'ਚ ਵੋਟਾਂ ਪਵਾਵਾਂਗੇ ਤੇ ਵੱਡੀ ਲੀਡ ਨਾਲ ਇਹ ਲੋਕ ਸਭਾ ਫਤਿਹਗੜ੍ਹ ਸਾਹਿਬ ਜਿੱਤ ਕੇ ਜਾਣਗੇ। ਤਾਂ ਅੱਜ ਇਹ ਨੌਜਵਾਨਾਂ ਨੇ ਦਿਖਾ ਦਿੱਤਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਅੱਜ ਵੀ ਓਨੇ ਹੀ ਪਿਆਰ ਕਰਦੇ ਆ ਜਿੰਨਾ 14 'ਚ ਕਰਦੇ ਸੀ, 19 'ਚ ਕਰਦੇ ਸੀ। ਤੇ ਉਹਨਾਂ ਦੇ ਉਹ ਕਹਿੰਦੇ ਹੁੰਦੇ ਮੇਰੇ ਭੁੱਕੜ, ਮੇਰੇ ਹਰਮਨ ਪਿਆਰੇ ਇਹ ਨੌਜਵਾਨ, ਉਹ ਨੌਜਵਾਨ ਆ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਦਿਲੋਂ ਪਿਆਰ ਕਰਦੇ ਆ ਤੇ ਉਹਨਾਂ ਦੀ ਜਾਨ ਵਾਰਨ ਤੱਕ ਤਿਆਰ ਹੁੰਦੇ ਆ। ਸੋ ਅੱਜ ਇਹ ਸਾਰੇ ਇਕੱਠੇ ਹੋਏ ਆ ਤੇ ਬਹੁਤ ਖੁਸ਼ੀ ਹੋ ਰਹੀ ਹੈ ਦੇਖ ਕੇ। ਸੋ ਇਹਨਾਂ ਨੇ ਜੀਪੀ ਸਾਹਿਬ ਨਾਲ ਵਾਅਦਾ ਕੀਤਾ ਕਿ ਪੂਰੇ ਲੋਕ ਸਭਾ ਫਤਿਹਗੜ੍ਹ 'ਚ ਆਪਾਂ ਕੰਮ ਕਰਾਂਗੇ ਤੇ ਇਹਨਾਂ ਦੀ ਜਿੱਤ ਦੇ ਲਈ ਪਰਮਾਤਮਾ ਅੱਗੇ ਅਰਦਾਸ ਦੇ ਨਾਲ ਨਾਲ ਕੰਮ ਕਰਾਂਗੇ। ਸੋ ਉਹਨਾਂ ਦਾ ਸਾਰੇ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ।
ਭਗਵੰਤ ਮਾਨ ਜੀ ਆਏ ਸੀਗੇ ਤਾਂ ਰੈਲੀ ਹੋਈ ਹੈ, ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾ?
ਬਹੁਤ ਵੱਡਾ ਰਿਸਪੌਂਸ ਮਿਲ ਰਿਹਾ ਜੀ ਪੂਰੇ ਪੰਜਾਬ ਦੇ ਵਿੱਚ। 13-0, 13-0 ਕਿਹਾ ਤੇ 13-0 ਹੋਵੇਗਾ।
13 ਦੀ 13 ਅੱਛਾ ਅੱਜ ਚੱਲਣਾ।
ਹਾਂਜੀ, ਅਸੀਂ ਹਰਦੀਪ ਸਿੰਘ ਮੁੰਡੀਆਂ, ਸਾਡੇ ਐਮਐਲਏ ਸਾਹਿਬ ਆਏ ਸੀ ਅੱਜ ਪਿੰਡ ਲਾਟੋਂ ਜੋਗਾ। ਅਸੀਂ ਬਹੁਤ ਧੰਨਵਾਦੀ ਹਾਂ ਉਹਨਾਂ ਦੀ ਪੂਰੀ ਪਾਰਟੀ ਦੇ।
ਗੁਰਪ੍ਰੀਤ ਸਿੰਘ ਜਿਹੜੇ ਫਤਿਹਗੜ੍ਹ ਸਾਹਿਬ ਦੇ।
ਗੁਰਪ੍ਰੀਤ ਸਿੰਘ ਜਿਹੜੇ ਫਤਿਹਗੜ੍ਹ ਸਾਹਿਬ ਤੋਂ ਖੜੇ ਨੇ। ਤੇ ਦੂਜੀ ਗੱਲ, ਸਾਡਾ ਨੰਨਾ ਜਗਦੀਸ਼ ਸਿੰਘ ਨੰਨਾ ਜੋ ਇਕੱਠ ਕੀਤਾ ਇਸਨੇ ਬਹੁਤ ਜ਼ਿਆਦਾ, ਉਸ ਇਹਨਾਂ ਦੇ ਵੀ ਧੰਨਵਾਦੀ ਹਾਂ ਅਸੀਂ। ਇਹਦੇ ਨਾਲ ਖੜੇ ਹਾਂ ਅਸੀਂ ਨੰਨੇ ਦੇ, ਜਿੰਨਾ ਵੀ ਸਾਰਾ ਪਿੰਡ ਜਾਂ ਜਿੰਨੇ ਵੀ ਯਾਰ ਦੋਸਤ, ਜਿੰਨੇ ਹਲਕੇ ਚ ਯੂਥ ਸਾਰੇ ਨਾਲ ਆ ਇਹਨਾਂ ਦੇ, ਜਿੰਨੇ ਵੀ ਹੈਗੇ ਆ।
ਇਹਨਾਂ ਨੂੰ
ਪੂਰੀ ਫੁੱਲ ਸਪੋਰਟ ਕਰਾਂਗੇ।
ਫੁੱਲ ਸਪੋਰਟ ਤੇ ਵਧੀਆ ਵੋਟਾਂ ਪਾ ਕੇ ਜਿਤਾਉਣਗੇ।
ਹਾਂਜੀ ਹਾਂਜੀ।
ਜੀਪੀ ਸਾਹਿਬ ਨੂੰ ਇਸ ਵਾਰ ਜਿੱਤਣਗੇ ਜੀ, 100% ਜਿੱਤਣਗੇ।
ਜਿੱਤ ਕੇ
ਜਿੱਤ ਕੇ ਜਾਣਗੇ, ਪੂਰੀ ਸ਼ਾਨਦਾਰ ਜਿੱਤ ਨਾਲ ਜਿੱਤ ਕੇ ਜਾਣਗੇ ਉੱਥੋਂ।
ਗੁਰਪ੍ਰੀਤ ਸਿੰਘ ਜੇਪੀ ਨੂੰ ਅਸੀਂ ਜਿਤਾ ਕੇ ਭੇਜਾਂਗੇ ਜੀ। ਪਿੰਡ ਲਾਟੋ ਜੋਗਾ ਦੀ ਜੋ ਵਸਨੀਕ ਨੇ, ਜਿਤਾ ਕੇ ਭੇਜਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਸਰ, ਆਮ ਆਦਮੀ ਪਾਰਟੀ ਸਰਕਾਰ ਕਿਸ ਤਰ੍ਹਾਂ ਦੀ ਆਈ ਹੈ, ਕਿਸ ਤਰ੍ਹਾਂ ਦੇ ਕੰਮ ਹੋਏ ਨੇ?
ਬਹੁਤ ਵਧੀਆ, 2 ਸਾਲ ਚ ਭਗਵੰਤ ਮਾਨ ਨੇ ਬਹੁਤ ਵਧੀਆ ਕੰਮ ਕੀਤੇ ਨੇ, ਜੋ ਕਿ ਕਿਸੇ ਸਰਕਾਰਾਂ ਨੇ ਅੱਜ ਤੱਕ ਕੀਤੇ ਹੀ ਨਹੀਂ।
ਵਿਕਾਸ ਦੀ ਗੱਲ ਕਰਦੇ ਹਾਂ, ਕਿਹੜੇ ਕਿਹੜੇ ਕੰਮਾਂ ਨੂੰ ਲੈ ਕੇ ਅੱਜ ਤੱਕ ਵਿਕਾਸ ਹੋਇਆ?
ਹੁਣ ਇਹਨੂੰ ਬਸ ਬਸ।